ਕੇਅਰ ਟੇਕਰ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ। 15 ਮਹੀਨੇ ਦੀ ਬੱਚੀ ਨੂੰ ਪਹਿਲਾਂ ਦੰਦਾਂ ਨਾਲ ਵੱਢਿਆ, ਫਿਰ ਸੁੱਟਿਆ ਜ਼ਮੀਨ ਤੇ। ਬੱਚੀ ਦੇ ਸਰੀਰ ਤੇ ਨਿਸ਼ਾਨ ਦੇਖ ਮਾਪੇ ਹੋਏ ਪਰੇਸ਼ਾਨ। CCTV footage 'ਚ ਕੈਦ ਹੋਈ ਸਾਰੀ ਘਟਨਾ। ਪੁਲਿਸ ਨੇ ਕੇਅਰ ਟੇਕਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਸ਼ੁਰੂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ।
ਜਿੱਥੇ ਮਾਪੇ ਆਪਣੇ 1 ਜਾਂ 1.5 ਸਾਲ ਦੇ ਬੱਚੇ ਦੀ ਦੇਖਭਾਲ ਲਈ ਕੇਅਰ ਟੇਕਰ ਰੱਖਦੇ ਨੇ ਕਿ ਉਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਹੋ ਸਕੇ, ਤਾਂ ਜੋ ਬੱਚੇ ਆਪਣਾ ਖਾਣਾ ਪੀਣਾ ਆਪ ਸਿੱਖ ਸਕਣ। ਮਾਪੇ ਜੋ ਕਿ ਕੰਮਾਂ ਕਾਰਾਂ ਵਿੱਚ ਰੁੱਝੇ ਹੁੰਦੇ ਨੇ ਅਤੇ ਆਪਣੇ ਬੱਚਿਆਂ ਨੂੰ ਕੇਅਰ ਟੇਕਰ ਕੋਲ ਛੱਡ ਕੇ ਬੇਚਿੰਤ ਹੋ ਕੇ ਚਲੇ ਜਾਂਦੇ ਨੇ ਕਿ ਪਿੱਛੇ ਸਾਡੇ ਬੱਚਿਆਂ ਦਾ ਧਿਆਨ ਰੱਖਿਆ ਜਾ ਰਿਹਾ ਹੈ, ਪਰ ਇੱਥੇ ਤਾਂ ਇਸ ਤੋਂ ਉਲਟ ਹੀ ਹੋ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਕੇਅਰ ਟੇਕਰ ਜੋ ਕਿ ਬੱਚਿਆਂ ਦੀ ਦੇਖਭਾਲ ਲਈ ਰੱਖੀ ਜਾਂਦੀ ਹੈ, ਉੱਥੇ ਹੀ ਇੱਕ ਕੇਅਰ ਟੇਕਰ ਵੱਲੋਂ 15 ਮਹੀਨੇ ਦੀ ਬੱਚੀ ਨਾਲ ਦਰਿੰਦਗੀ ਦਾ ਵਿਵਹਾਰ ਕੀਤਾ ਜਾਂਦਾ ਹੈ। ਇਸ ਦਰਿੰਦਗੀ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੇਅਰ ਟੇਕਰ ਜੋ ਬੱਚਿਆਂ ਦੀ ਸਾਂਭ ਸੰਭਾਲ ਲਈ ਰੱਖੀ ਜਾਂਦੀ ਹੈ, ਉਸ ਦੇ ਵੱਲੋਂ ਬੱਚੀ ਨੂੰ ਜ਼ਮੀਨ ਤੇ ਪਟਕਿਆ ਜਾਂਦਾ ਹੈ, ਕੰਧ ਵਿੱਚ ਮਾਰਿਆ ਜਾਂਦਾ ਹੈ ਤੇ ਉਸਦੇ ਦੰਦੀਆਂ ਤੱਕ ਵੱਢੀਆਂ ਜਾਂਦੀਆਂ ਨੇ। ਇਹ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ। ਜਦੋਂ ਬੱਚੀ ਦੇ ਮਾਪਿਆਂ ਨੇ ਬੱਚੀ ਦੇ ਸਰੀਰ ਤੇ ਦੰਦੀਆਂ ਦੇ ਨਿਸ਼ਾਨ ਦੇਖੇ ਤਾਂ ਉਹ ਬੇਹੱਦ ਪਰੇਸ਼ਾਨ ਹੋ ਗਏ। ਮਾਪਿਆਂ ਵੱਲੋਂ CCTV footage check ਕੀਤੀ ਗਈ ਤਾਂ ਉਹਨਾਂ ਦੇ ਹੋਸ਼ ਉੱਡ ਗਏ, ਜਿੱਥੇ ਕੇਅਰ ਟੇਕਰ ਉਹਨਾਂ ਦੀ ਬੱਚੀ ਨਾਲ ਬੇਰਹਿਮੀ ਨਾਲ ਵਿਵਹਾਰ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕੇਅਰ ਟੇਕਰ ਛੋਟੀ ਬੱਚੀ ਨਾਲ ਬਦਸਲੂਕੀ ਕਰਦੀ ਨਜ਼ਰ ਆ ਰਹੀ ਹੈ। ਇਹ ਵੀਡੀਓ ਬੜੀ ਹੈਰਾਨ ਕਰਨ ਵਾਲੀ ਹੈ ਕਿ ਕਿਸ ਕਦਰ ਇਨਸਾਨੀਅਤ ਖਤਮ ਹੋ ਗਈ ਹੈ। CCTV footage ਦੇ ਆਧਾਰ ਤੇ ਪੁਲਿਸ ਨੇ ਉਸ ਕੇਅਰ ਟੇਕਰ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਕੇਅਰ ਟੇਕਰ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ। 15 ਮਹੀਨੇ ਦੀ ਬੱਚੀ ਨੂੰ ਪਹਿਲਾਂ ਦੰਦਾਂ ਨਾਲ ਵੱਢਿਆ, ਫਿਰ ਸੁੱਟਿਆ ਜ਼ਮੀਨ ਤੇ। ਬੱਚੀ ਦੇ ਸਰੀਰ ਤੇ ਨਿਸ਼ਾਨ ਦੇਖ ਮਾਪੇ ਹੋਏ ਪਰੇਸ਼ਾਨ। CCTV footage 'ਚ ਕੈਦ ਹੋਈ ਸਾਰੀ ਘਟਨਾ। ਪੁਲਿਸ ਨੇ ਕੇਅਰ ਟੇਕਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਸ਼ੁਰੂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ।
ਜਿੱਥੇ ਮਾਪੇ ਆਪਣੇ 1 ਜਾਂ 1.5 ਸਾਲ ਦੇ ਬੱਚੇ ਦੀ ਦੇਖਭਾਲ ਲਈ ਕੇਅਰ ਟੇਕਰ ਰੱਖਦੇ ਨੇ ਕਿ ਉਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਹੋ ਸਕੇ, ਤਾਂ ਜੋ ਬੱਚੇ ਆਪਣਾ ਖਾਣਾ ਪੀਣਾ ਆਪ ਸਿੱਖ ਸਕਣ। ਮਾਪੇ ਜੋ ਕਿ ਕੰਮਾਂ ਕਾਰਾਂ ਵਿੱਚ ਰੁੱਝੇ ਹੁੰਦੇ ਨੇ ਅਤੇ ਆਪਣੇ ਬੱਚਿਆਂ ਨੂੰ ਕੇਅਰ ਟੇਕਰ ਕੋਲ ਛੱਡ ਕੇ ਬੇਚਿੰਤ ਹੋ ਕੇ ਚਲੇ ਜਾਂਦੇ ਨੇ ਕਿ ਪਿੱਛੇ ਸਾਡੇ ਬੱਚਿਆਂ ਦਾ ਧਿਆਨ ਰੱਖਿਆ ਜਾ ਰਿਹਾ ਹੈ, ਪਰ ਇੱਥੇ ਤਾਂ ਇਸ ਤੋਂ ਉਲਟ ਹੀ ਹੋ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਕੇਅਰ ਟੇਕਰ ਜੋ ਕਿ ਬੱਚਿਆਂ ਦੀ ਦੇਖਭਾਲ ਲਈ ਰੱਖੀ ਜਾਂਦੀ ਹੈ, ਉੱਥੇ ਹੀ ਇੱਕ ਕੇਅਰ ਟੇਕਰ ਵੱਲੋਂ 15 ਮਹੀਨੇ ਦੀ ਬੱਚੀ ਨਾਲ ਦਰਿੰਦਗੀ ਦਾ ਵਿਵਹਾਰ ਕੀਤਾ ਜਾਂਦਾ ਹੈ। ਇਸ ਦਰਿੰਦਗੀ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੇਅਰ ਟੇਕਰ ਜੋ ਬੱਚਿਆਂ ਦੀ ਸਾਂਭ ਸੰਭਾਲ ਲਈ ਰੱਖੀ ਜਾਂਦੀ ਹੈ, ਉਸ ਦੇ ਵੱਲੋਂ ਬੱਚੀ ਨੂੰ ਜ਼ਮੀਨ ਤੇ ਪਟਕਿਆ ਜਾਂਦਾ ਹੈ, ਕੰਧ ਵਿੱਚ ਮਾਰਿਆ ਜਾਂਦਾ ਹੈ ਤੇ ਉਸਦੇ ਦੰਦੀਆਂ ਤੱਕ ਵੱਢੀਆਂ ਜਾਂਦੀਆਂ ਨੇ। ਇਹ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ। ਜਦੋਂ ਬੱਚੀ ਦੇ ਮਾਪਿਆਂ ਨੇ ਬੱਚੀ ਦੇ ਸਰੀਰ ਤੇ ਦੰਦੀਆਂ ਦੇ ਨਿਸ਼ਾਨ ਦੇਖੇ ਤਾਂ ਉਹ ਬੇਹੱਦ ਪਰੇਸ਼ਾਨ ਹੋ ਗਏ। ਮਾਪਿਆਂ ਵੱਲੋਂ CCTV footage check ਕੀਤੀ ਗਈ ਤਾਂ ਉਹਨਾਂ ਦੇ ਹੋਸ਼ ਉੱਡ ਗਏ, ਜਿੱਥੇ ਕੇਅਰ ਟੇਕਰ ਉਹਨਾਂ ਦੀ ਬੱਚੀ ਨਾਲ ਬੇਰਹਿਮੀ ਨਾਲ ਵਿਵਹਾਰ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕੇਅਰ ਟੇਕਰ ਛੋਟੀ ਬੱਚੀ ਨਾਲ ਬਦਸਲੂਕੀ ਕਰਦੀ ਨਜ਼ਰ ਆ ਰਹੀ ਹੈ। ਇਹ ਵੀਡੀਓ ਬੜੀ ਹੈਰਾਨ ਕਰਨ ਵਾਲੀ ਹੈ ਕਿ ਕਿਸ ਕਦਰ ਇਨਸਾਨੀਅਤ ਖਤਮ ਹੋ ਗਈ ਹੈ। CCTV footage ਦੇ ਆਧਾਰ ਤੇ ਪੁਲਿਸ ਨੇ ਉਸ ਕੇਅਰ ਟੇਕਰ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।